ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਆਪਣੇ ਵਿਧਾਨ ਸਭਾ ਹਲਕਾ ਧੂਰੀ ਵਿਖੇ ਪਹੁੰਚੇ ਹੋਏ ਸਨ ਅਤੇ ਇਸ ਮੌਕੇ ਉਹਨਾਂ ਨੇ ਵਿਕਾਸ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਹੈ। ਪੰਜਾਬ ਸਰਕਾਰ ਹੁਣ ਪਿੰਡਾਂ ਦੇ ਵਿੱਚ ਸੜਕਾਂ, ਪਾਰਕਾਂ, ਸਟਰੀਟ ਲਾਈਟਾਂ ਅਤੇ ਸੀਸੀਟੀਵੀ ਕੈਮਰੇ ਵਰਗੀਆਂ ਬੁਨਿਆਦੀ ਸਹੂਲਤਾਂ ਪ੍ਰਦਾਨ ਕਰਨ ਤੇ ਧਿਆਨ ਕੇਂਦਰਿਤ ਕਰ ਰਹੀ ਹੈ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇਸ ਸੰਬੰਧੀ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਅੱਜ ਵਿਧਾਨ ਸਭਾ ਹਲਕਾ ਧੂਰੀ ਵਿਖੇ 75 ਗ੍ਰਾਮ ਪੰਚਾਇਤਾਂ ਨੂੰ ਵੱਖ-ਵੱਖ ਵਿਕਾਸ ਕਾਰਜਾਂ ਦੇ ਲਈ ਲਗਭਗ 31 ਕਰੋੜ ਰੁਪਏ ਦੇ ਚੈੱਕ ਵੰਡੇ ਗਏ ਨੇ। ਪਿੰਡਾਂ ਦੀ ਨੁਹਾਰ ਬਦਲਣ ਦੇ ਲਈ ਅਸੀਂ ਫੰਡ ਦੀ ਕੋਈ ਕਮੀ ਨਹੀਂ ਆਉਣ ਦੇਵਾਂਗੇ। ਸੂਬੇ ਦੇ ਸਾਰੇ ਪਿੰਡਾਂ ਦੇ ਵਿੱਚ ਬਿਨਾਂ ਕਿਸੇ ਭੇਦਭਾਵ ਦੇ ਵਿਕਾਸ ਕਾਰਜ ਕਰਵਾਏ ਜਾਣਗੇ। ਸਾਡੇ ਪਿੰਡ ਸਾਡੀ ਸ਼ਾਨ ਨੇ ਅਤੇ ਅਸੀਂ ਇਹਨਾਂ ਨੂੰ ਸ਼ਾਨਦਾਰ ਬਣਾਉਣ ਦੇ ਲਈ ਵਚਨਬੱਧ ਹਾਂ। ਦੱਸ ਦਈਏ ਕਿ ਪੰਜਾਬ ਸਰਕਾਰ ਨੇ ਸਾਲ 2025-26 ਦੇ ਬਜਟ ਦੇ ਵਿੱਚ ਪਿੰਡਾਂ ਦੇ ਲਈ 3500 ਕਰੋੜ ਰੁਪਏ ਦਾ ਪ੍ਰਬੰਧ ਕੀਤਾ ਹੈ। ਬਜਟ ਦੇ ਵਿੱਚ ਇਹ ਯਕੀਨੀ ਬਣਾਇਆ ਗਿਆ ਹੈ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ ਢੁਕਵਾਂ ਵਿਕਾਸ ਹੋਵੇ। ਇਸ ਦੇ ਲਈ ਹਰੇਕ ਜ਼ਿਲ੍ਹੇ ਦੇ ਲਈ 5 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ। ਇਹ ਰਕਮ ਸੰਬੰਧਿਤ ਖੇਤਰ ਦੇ ਵਿਧਾਇਕ ਅਤੇ ਡਿਪਟੀ ਕਮਿਸ਼ਨਰ ਦੀ ਸਿਫਾਰਿਸ਼ ਤੇ ਖਰਚ ਕੀਤੀ ਜਾਏਗੀ। ਇਸ ਯੋਜਨਾ ਦੇ ਤਹਿਤ ਸਰਕਾਰ ਨੇ ਕੁੱਲ 585 ਕਰੋੜ ਰੁਪਏ ਦਾ ਪ੍ਰਬੰਧ ਕੀਤਾ ਹੈ।
ਧੂਰੀ ਦੇ ਪਿੰਡਾਂ ਨੂੰ ਇਹੋ ਜਿਹਾ ਮਾਡਲ ਬਣਾਵਾਂਗੇ ਕਿ ਲੋਕ ਦੇਖਣ ਆਇਆ ਕਰਨ, ਯਾਰ ਧੂਰੀ ਦੇ ਪਿੰਡਾਂ 'ਚ ਜਾ ਕੇ ਆਈਏ, ਕਹਿੰਦੇ ਵੀ ਕਮਾਲ ਕੀਤੀ ਪਈ ਹੈ। ਕੁਆਲਿਟੀ ਦਾ ਸਮਾਨ ਲਾਉਣਾ ਹੈ, ਜੇ ਕੋਈ ਅਫਸਰ ਤੰਗ ਕਰਦਾ ਸਾਨੂੰ ਦੱਸਿਓ। ਕੁਆਲਿਟੀ ਦਾ ਸਮਾਨ ਹੋਊਗਾ। ਜੇ ਲਾਇਬ੍ਰੇਰੀ ਹੈ ਤਾਂ ਲਾਇਬ੍ਰੇਰੀ ਐਸੀ ਬਣਾਉਣੀ ਹੈ ਵੀ ਅਗਲੇ 30 ਸਾਲ ਵਾਸਤੇ ਉਹ ਲਾਇਬ੍ਰੇਰੀ ਜਿਹੜੀ ਹੈ ਉਹਦੀ ਕਿਸੇ ਕੰਧ 'ਚ ਤਰੇੜ ਨਾ ਆਵੇ, ਕਿਸੇ ਕੁਰਸੀ ਦਾ ਜਿਹੜਾ ਸਨਮਾਈਕਾ ਹੈ ਉਹ ਨਾ ਟੁੱਟੇ, ਕੋਈ ਅਲਮਾਰੀ ਨਾ ਕੋਈ ਟੁੱਟੇ। ਜੇ ਕੱਲ ਨੂੰ ਗਰਾਊਂਡ ਬਣਾਉਣਾ ਹੈ ਤਾਂ ਗਰਾਊਂਡ ਦੇ ਵਿੱਚ ਲੋਕ ਆਉਣ ਤੇ ਆ ਕੇ ਦੇਖਣ ਕਿ ਆ ਯਾਰ ਆਹ ਜਿਹਾ ਗਰਾਊਂਡ ਦੇਖਿਆ ਨਹੀਂ। ਅਗਲੇ 30-40 ਸਾਲ ਦੀ ਪਲੈਨਿੰਗ ਕਰਨੀ ਹੈ ਇਹ, ਕਿਉਂਕਿ ਪੈਸਾ ਤਾਂ ਦੇਤਾ ਪਰ ਕਈ ਵਾਰੀ ਕੁਆਲਿਟੀ 'ਚ ਠੇਕੇਦਾਰ ਜਾਂ ਜਿਹਨੂੰ ਟੈਂਡਰ ਮਿਲਿਆ ਜਾਂ ਉਹ ਇਹ ਤੇ ਨਿਗਾਹ ਰੱਖਿਓ, ਤੁਸੀਂ ਆਪ ਨਿਗਾਹ ਰੱਖਿਓ। ਪੰਚਾਇਤਾਂ ਦਾ ਫਰਜ਼ ਬਣਦਾ ਕਿ ਉਹ ਨਿਗਾਹ ਰੱਖੇ, ਇੱਕ ਬੰਦੇ ਦੀ ਡਿਊਟੀ ਲਾ ਦਿਓ, ਕੋਈ ਕਮੇਟੀ ਬਣਾ ਦਿਓ ਕਿ ਤੂੰ ਨਿਗਾਹ ਰੱਖਣੀ ਹੈ ਭਾਈ, ਜਿਹੜਾ ਕੰਮ ਚੱਲ ਰਿਹਾ ਉਹ ਤੇ ਕੋਈ ਦੋਮ ਸੋਮ ਇੱਟ ਨਹੀਂ ਲੱਗਣੀ ਚਾਹੀਦੀ, ਕੋਈ ਕੁਆਲਿਟੀ ਤੋਂ ਥੱਲੇ ਵਾਲਾ ਕੰਮ ਨਹੀਂ ਹੋਣਾ ਚਾਹੀਦਾ। ਮੈਨੂੰ ਬਹੁਤ ਖੁਸ਼ੀ ਹੈ ਕਿ ਆਪਾਂ ਕਈ ਵਾਰ ਇਸ ਹਾਲ ਦੇ ਵਿੱਚ ਇਕੱਠੇ ਹੋਏ ਹਾਂ। ਇਸ ਕਰਕੇ ਆਉਣਾ ਪੈਂਦਾ ਕਿਉਂਕਿ ਮੌਸਮ ਜਿਹੜਾ ਉਹ ਮੀਂਹ ਵਾਲਾ ਚੱਲ ਰਿਹਾ ਹੈ, ਨਹੀਂ ਤਾਂ ਅੱਜ ਕਿਸੇ ਹੋਰ ਪਿੰਡ 'ਚ ਹੁੰਦੇ, ਜਿਵੇਂ ਭੁੱਲ ਰੇੜੀ ਰੱਖਿਆ ਸੀ ਪਹਿਲਾਂ ਪ੍ਰੋਗਰਾਮ। ਆਉਣ ਵਾਲੇ ਦਿਨਾਂ 'ਚ ਮੈਂ ਖੁਦ ਵੀ ਪਿੰਡਾਂ 'ਚ ਆਉਂਗਾ, ਜਿੱਥੇ ਜਿੱਥੇ ਜਿਹੜੇ ਜਿਹੜੇ ਬੋਹੜਾਂ ਥੱਲੇ, ਜਿਹੜੇ ਜਿਹੜੇ ਪਿੱਪਲਾਂ ਥੱਲੇ ਆਪਾਂ ਪਹਿਲਾਂ ਆਏ ਸੀ, ਉਹਨਾਂ ਪਿੱਪਲਾਂ ਬੋਹੜਾਂ ਥੱਲੇ ਫੇਰ ਆਵਾਂਗੇ, ਕਿਉਂਕਿ ਮੈਂ ਕਹਿੰਦਾ ਰਿਹਾ ਕਿ ਇਹਨਾਂ ਬੋਹੜਾਂ ਪਿੱਪਲਾਂ ਥੱਲੋਂ ਹੀ ਸਰਕਾਰਾਂ ਚੱਲਣਗੀਆਂ ਤੇ ਉਹ ਆਪਾਂ ਸੱਚ ਕਰਕੇ ਦਿਖਾਉਣਾ ਹੈ।
ਸੋ ਕੱਲ ਵੀ ਸ਼ਹਿਰ ਦੇ ਬਹੁਤ ਸਾਰੇ ਪ੍ਰੋਗਰਾਮ ਸੀਗੇ, ਜਿਸ 'ਚ ਧਰਮਸ਼ਾਲਾਵਾਂ ਸੀ, ਰਾਮਬਾਗ ਜਿਹਦੇ ਵਿੱਚ ਬਾਲਮੀਕ ਧਰਮਸ਼ਾਲਾਵਾਂ, ਸਨਾਤਨ ਧਰਮਸ਼ਾਲਾ ਔਰ ਹੋਰ ਜਿੰਨੇ ਵੀ NGOs ਨੇ, ਉਹਨਾਂ ਨੇ ਜੋ ਜੋ ਕੰਮ ਕਰਨੇ ਆ। ਮੀਡੀਆ ਬੈਠਾ, ਕੱਲ ਵਾਲੇ ਮੀਡੀਆ ਮੁੰਡੇ ਬੈਠੇ ਨੇ ਇੱਥੇ ਹੀ, ਉਹਨਾਂ ਨੇ ਵੀ ਅੱਜ ਖਬਰਾਂ ਵੀ ਲਾਈਆਂ। ਸੋ ਮੈਂ ਇੱਕ ਵਾਰੀ ਫੇਰ ਕਹਿਣਾ ਕਿ ਇਹ ਕੋਈ ਅਹਿਸਾਨ ਨਹੀਂ ਕਰ ਰਹੇ, ਨਾ ਹੀ ਕੋਈ ਅੱਗੇ ਵੋਟਾਂ ਨੇ ਵੀ ਉਹਨਾਂ ਦੇ ਪੈਸੇ ਦੇ ਰਹੇ ਹਾਂ। ਇਹ ਤਾਂ ਤੁਹਾਡਾ ਫਰਜ਼ ਬਣਦਾ ਹੈ, ਤੁਹਾਡਾ ਹੱਕ ਬਣਦਾ ਇਹਨਾਂ ਪੈਸਿਆਂ ਨੂੰ ਲੈਣ ਦਾ ਤੇ ਖਰਚਣ ਦਾ। ਔਰ ਲਾਇਓ ਇਹਨਾਂ ਇਹੋ ਜਿਹੇ ਕੰਮਾਂ ਤੇ ਜਿਹੜੇ ਕੰਮ ਲੋਕਾਂ ਦੇ ਕੰਮ ਆਉਣ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਤੇ ਰੰਗ ਕਰਨ ਦਾ ਕੋਈ ਫਾਇਦਾ ਨਹੀਂ, ਜਾਂ ਇਹੋ ਜਿਹੇ ਕੰਮਾਂ ਤੇ ਜਿਹੜਾ ਕੰਮ ਲੋਕਾਂ ਦੇ ਕੰਮ ਨਾ ਆਵੇ, ਬਸ ਵੈਸੇ ਹੀ ਕੰਮ ਹੋਵੇ ਉਹ। ਇਹੋ ਜਿਹੇ ਕੰਮਾਂ ਦੀ ਬਜਾਏ ਆਪਾਂ ਲਾਇਬ੍ਰੇਰੀਆਂ, ਸਕੂਲ ਦੇ ਕਮਰੇ, ਸਕੂਲ ਦੇ ਵਿੱਚ ਬਾਥਰੂਮ ਜਾਂ ਟੋਬੇ ਠੀਕ ਕਰਨੇ ਜਾਂ ਇਹੋ ਜਿਹੇ ਕੰਮ ਜਿਹਦੇ ਨਾਲ ਲੋਕਾਂ ਨੂੰ ਕੋਈ ਨਾ ਕੋਈ ਫਾਇਦਾ ਹੋਵੇ। ਐਂਬੂਲੈਂਸਾਂ ਲੈਣੀਆਂ ਨੇ ਹਸਪਤਾਲ ਜਾਂ ਆਪਣਾ ਆਮ ਆਦਮੀ ਕਲੀਨਿਕ, ਉਹ ਤਾਂ ਅਸੀਂ ਅਲੱਗ ਪੈਸੇ ਦੇ ਰਹੇ ਹਾਂ, ਉਹ ਤਾਂ ਉਹਦੇ ਵਾਸਤੇ ਅਲੱਗ ਪੈਸੇ ਦੇ ਰਹੇ ਹਾਂ। ਸੋ ਕਦੇ ਵੀ ਮੇਰੇ ਮੂੰਹੋਂ ਨਹੀਂ ਸੁਣੋਗੇ ਤੁਸੀਂ ਕਿ ਖਜ਼ਾਨਾ ਖਾਲੀ ਹੈ, ਕਿਉਂਕਿ ਜੇ ਨੀਅਤ ਖਾਲੀ ਹੋਵੇ ਫੇਰ ਖਜ਼ਾਨਾ ਖਾਲੀ ਹੈ, ਜੇ ਨੀਅਤ ਭਰੀ ਹੋਈ ਹੈ ਕਦੇ ਖਜ਼ਾਨਾ ਖਾਲੀ ਨਹੀਂ ਹੁੰਦਾ ਸਰਕਾਰਾਂ ਦਾ। ਸੋ ਧੂਰੀ ਵਾਲਿਆਂ ਤੇ ਮੈਨੂੰ ਮਾਣ ਹੈ ਕਿ ਤੁਸੀਂ ਭਾਰੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਪੰਜਾਬ ਦੀ ਉਹ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਜਿਹਦੇ ਬਾਰੇ ਆਮ ਬੰਦਾ ਤਾਂ ਮੈਨੂੰ ਲੱਗਦਾ ਕਈ ਪੀੜ੍ਹੀਆਂ ਲੱਗ ਜਾਂਦੀਆਂ ਹੋਣੀਆਂ ਸੋਚਣ ਨੂੰ ਕਿ ਇੱਥੇ ਤੱਕ ਪਹੁੰਚ ਜਾਂਗੇ। ਉਹ ਤੁਸੀਂ, ਹਾਲਾਂਕਿ ਮੈਂ ਚੋਣ ਪ੍ਰਚਾਰ 'ਚ ਵੀ ਤੁਹਾਡੇ ਕੋਲੇ ਘੱਟ ਆ ਸਕਿਆ ਮੈਂ, ਕਿਉਂਕਿ ਮੈਨੂੰ ਸਾਰੇ ਪੰਜਾਬ ਜਾਣਾ ਪੈਂਦਾ ਸੀ, ਪਰ ਤੁਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਉਧਰ ਕੰਮ ਕਰ ਲਓ, ਇੱਥੋਂ ਦੀ ਫਿਕਰ ਨਾ ਕਰੇ, ਇੱਧਰ ਅਸੀਂ ਹੈਗੇ ਹਾਂ। ਤੁਸੀਂ ਆਪਣਾ ਆਪਣਾ ਪਿੰਡ ਸੰਭਾਲਿਆ, ਤੁਸੀਂ ਵੋਟਾਂ ਦੀ ਜ਼ਿੰਮੇਵਾਰੀ ਸੰਭਾਲੀ, ਤਾਂ ਫਿਰ ਹੁਣ ਤੁਸੀਂ ਫਿਕਰ ਨਾ ਕਰਿਓ, ਮੈਂ ਹੈਗਾ। ਹੁਣ ਪਿੰਡਾਂ ਦਾ ਜਿਹੜਾ ਵਿਕਾਸ ਹੈ ਉਹਦੇ ਵਾਸਤੇ ਫੰਡ ਕੱਢਣਾ ਉਹ ਮੇਰਾ ਕੰਮ ਹੈ। ਤੇ ਨੌਕਰੀਆਂ ਮਿਲ ਰਹੀਆਂ ਨੇ, ਕੱਸੀਆਂ ਦਾ ਪਾਣੀ, ਨਹਿਰਾਂ ਦਾ ਪਾਣੀ ਉਹ ਤੁਹਾਡੇ ਖੇਤਾਂ ਤੱਕ ਪਹੁੰਚ ਰਿਹਾ ਹੈ। ਰੋਜ਼ 15 ਤੋਂ 16 ਕਿਲੋਮੀਟਰ ਦੀ ਐਵਰੇਜ ਪੈ ਰਹੀ ਹੈ ਪੰਜਾਬ 'ਚ ਕਿ ਕੱਸੀਆਂ ਤੇ ਜਿਹੜਾ ਨਹਿਰਾਂ ਦਾ ਜਿਹੜਾ ਪਾਈਪਾਂ ਦਾ ਪਾਣੀ ਹੈ ਉਹ ਲੋਕਾਂ ਤੱਕ ਪਹੁੰਚ ਰਿਹਾ ਹੈ। ਹੁਣ ਤੱਕ 700 ਕਿਲੋਮੀਟਰ ਤੋਂ ਜ਼ਿਆਦਾ ਪਾਣੀ ਪਹੁੰਚ ਚੁੱਕਿਆ। ਬਿਜਲੀ ਦਿਨੇ ਆਉਂਦੀ ਹੈ, ਉਹੀ ਹੁਣ ਟਾਈਮ ਜਿਹੜਾ ਅਫਸਰਾਂ ਦਾ ਦਫ਼ਤਰ ਜਾਣ ਦਾ 9 ਤੋਂ 5, ਉਹੀ ਕਿਸਾਨਾਂ ਦਾ 9 ਤੋਂ 5। ਤੇ ਇਹ ਕਿਉਂ ਹੋ ਸਕਿਆ? ਕਿਉਂਕਿ ਪਿੰਡਾਂ ਚੋਂ ਆਏ ਆਪਾਂ, ਮਤਲਬ ਗਰਾਊਂਡ ਤੋਂ ਆਏ ਆ, ਜਮਾਂ ਥੱਲੋਂ ਧਰਤੀ ਤੋਂ, ਕਿ ਜੇ ਬਿਜਲੀ ਹੈਗੀ ਹੋਈ ਹੈ, ਰਾਤ ਦੇ 1:30 ਵਜੇ ਕਿਉਂ ਦੇਣੀ ਹੈ ਫਿਰ? ਦਿਨੇ ਦਿਓ ਬਿਜਲੀ। ਹੁਣ ਤਾਂ ਰਾਤ ਨੂੰ ਵੀ ਚੱਲਦੀ ਹੈ, ਜੇ ਕਈ ਵਾਰੀ ਕੋਈ ਦਿਨੇ ਕੰਮ ਹੈ, ਰਾਤ ਨੂੰ ਜਾ ਕੇ ਸੁੱਚ ਦੱਬ ਲਓ। ਸੋ ਇਸ ਕਰਕੇ ਖੇਤੀ ਵਾਲੇ ਪਾਸਿਓਂ ਵੀ ਫਿਰ ਆ ਸਾਹਮਣੇ ਟੋਲ ਪਲਾਜ਼ਾ ਹੁੰਦਾ ਸੀ, ਇਹ ਸਾਰੇ ਖਤਮ ਕਰਤੇ। ਅੱਜ ਪੰਜਾਬ ਦੇ ਵਿੱਚੋਂ 18 ਟੋਲ ਪਲਾਜ਼ੇ ਖਤਮ ਕੀਤੇ ਨੇ, ਹੁਣ ਤੱਕ 64 ਲੱਖ ਰੁਪਇਆ ਇੱਕ ਦਿਨ ਦਾ ਬਚਦਾ ਜੀ। 64 ਲੱਖ ਰੁਪਇਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ। ਬਿਜਲੀ ਦੇ ਬਿੱਲ ਨਹੀਂ ਆਉਂਦੇ, ਕਿੰਨੀ ਕਬੀਲਦਾਰੀ ਸੁਧਰਦੀ ਹੋਊਗੀ ਉਹਦੇ ਨਾਲ, ਕਿਤੇ ਹੋਰ ਪੈਸੇ ਲੱਗਦੇ ਨੇ। ਮਹੱਲਾ ਕਲੀਨਿਕ ਖੁੱਲ ਗਏ, ਆਮ ਕਲੀਨਿਕ, ਆਮ ਆਦਮੀ ਕਲੀਨਿਕ, ਕਿੰਨੇ ਪੈਸੇ ਉਹ ਜਿਹੜੇ ਡਾਕਟਰਾਂ ਦੇ ਪਹਿਲਾਂ ਖਰਚੇ ਜਾਂਦੇ ਸੀ ਉਹ ਬਚਦੇ ਨੇ। ਸੋ ਹਰ ਪਾਸਿਓਂ ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਜੇਬ ਤੇ ਭਾਰ ਨਾ ਪਵੇ, ਤੁਹਾਡੀ ਜੇਬ 'ਚ ਕੁਝ ਨਾ ਕੁਝ ਬਚੇ ਤਾਂ ਕਿ ਕਬੀਲਦਾਰੀ ਜਿਹੜੀ ਹੈ ਸੌਖੀ ਚੱਲਦੀ ਰਹੇ। ਤੇ ਇਹੀ ਸੋਚ ਜਿਹੜੀ ਲੈ ਕੇ ਅਸੀਂ ਪੰਜਾਬ ਦੇ ਵਿੱਚ ਸਾਰੇ ਪਿੰਡਾਂ 'ਚ ਕੰਮ ਕਰ ਰਹੇ ਹਾਂ। ਔਰ ਜੇ ਕੋਈ ਹੋਰ ਵੀ ਕੰਮ ਨੇ, ਕਈ ਵਾਰੀ ਹੋ ਸਕਦਾ ਸਾਨੂੰ ਨਾ ਆਈਡੀਆ ਆਉਂਦਾ ਹੋਵੇ, ਤੁਹਾਡੇ ਦਿਮਾਗ 'ਚ ਆਈਡੀਆ ਹੋਵੇ ਯਾਰ ਪਿੰਡ 'ਚ ਆਹ ਵੀ ਕੰਮ ਹੋ ਸਕਦਾ ਹੈ, ਚਾਹੇ ਪਿੰਡ ਛੋਟਾ ਚਾਹੇ ਵੱਡਾ, ਤੁਸੀਂ ਇਸ ਗੱਲ ਦੀ ਫਿਕਰ ਨਾ ਕਰਿਓ ਕਿ ਵੋਟਾਂ ਘੱਟ ਨੇ ਆਪਣੇ ਪਿੰਡ, ਸ਼ਾਇਦ ਆਪਣੇ ਪਿੰਡ ਨੂੰ ਘੱਟ ਪੈਸੇ ਮਿਲਣਗੇ। ਆਈਡੀਆ ਵੱਡਾ ਹੋਣਾ ਚਾਹੀਦਾ, ਵੋਟਾਂ ਨਾ ਸੋਚਿਓ ਕਿ ਅਸੀਂ ਆਹ ਚਾਹੁੰਦੇ ਹਾਂ ਜੀ ਸਾਡੇ ਪਿੰਡ ਜੇ ਆਹ ਬਣ ਜੇ, ਤਾਂ ਅਸੀਂ ਉਹ ਤੁਹਾਡੇ ਪਿੰਡ ਬਣਾ ਕੇ ਬਾਕੀ ਪਿੰਡਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਦੇਖ ਲਓ ਆਹ ਪਿੰਡ ਵਾਲਿਆਂ ਨੇ ਇੰਨਾ ਵਧੀਆ ਕਰ ਲਿਆ, ਤੁਸੀਂ ਵੀ ਕਰ ਲਓ, ਇੰਨੇ ਪੈਸੇ ਲੱਗਦੇ ਆ ਤੇ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਪਹਿਲਾਂ ਸਰਪੰਚ ਪਹਿਲਾਂ ਵੀ ਸੋਚਦੇ ਸੀ ਇਹ ਗੱਲਾਂ, ਪੜ੍ਹੇ ਲਿਖੇ ਸਰਪੰਚ ਹੈ, ਬਹੁਤ ਸਾਰੀਆਂ ਪੰਚਾਇਤਾਂ ਪੜ੍ਹੀਆਂ ਲਿਖੀਆਂ ਮੈਂਬਰ ਨੇ, ਪਰ ਉਹਨਾਂ ਦੀ ਚੱਲਦੀ ਨਹੀਂ ਸੀ, ਜਾਂ ਕਹਿੰਦੇ ਸੀਗੇ ਤਾਂ ਅਸੀਂ ਤਾਂ ਦੂਜੀ ਪਾਰਟੀ ਦੇ ਹਾਂ, ਪੈਸੇ ਰੋਕ ਲੈਂਦੇ ਸੀ। ਕਿੰਨੇ ਰੌਲੇ ਪਏ ਨੇ, ਪਹਿਲਾਂ ਘਰਾਚੋਂ ਰੌਲਾ ਪਿਆ ਸੀਗਾ ਕਿ ਕਾਂਗਰਸ ਦਾ ਸਰਪੰਚ ਸੀ, ਉਹਨੇ ਪੈਸੇ ਹੀ ਨਹੀਂ ਲੱਗਣ ਦਿੱਤੇ, ਕਹਿੰਦੇ ਭਗਵੰਤ ਮਾਨ ਦੇ ਪੈਸੇ ਨੇ, ਭਗਵੰਤ ਮਾਨ ਦੀ ਚੜ੍ਹਾਈ ਹੋ ਜਾਊਗੀ। ਉਹ ਮੈਂ ਕਿਹਾ ਇੰਨਾ ਪੈਸਿਆਂ ਨਾਲ ਕੀ ਚੜ੍ਹਾਈ ਕਰਦਾ, ਭਗਵੰਤ ਮਾਨ ਦੀ ਚੜ੍ਹਾਈ ਤਾਂ 17.5 ਸਾਲ ਦੇ ਦੀ ਹੋ ਗਈ ਸੀ, ਉਹ ਤਾਂ ਲੋਕਾਂ ਨੇ 17.5 ਸਾਲ ਦੀ ਕੁਲਫੀ ਗਰਮਾ ਗਰਮਾ ਕਰਤੀ ਸੀ, ਠੀਕ ਹੈ ਨਾ। ਸੋ ਇਹ ਇਹਨਾਂ ਕੰਮਾਂ 'ਚ ਨਹੀਂ ਆਪਾਂ ਪੈਣਾ। ਬਾਕੀ ਸਾਡੇ ਚੇਅਰਮੈਨ ਸਾਹਿਬ ਬੈਠੇ ਨੇ, ਸਾਡੀ ਧੀਆਂ ਪੁੱਤ ਨੇ, ਜੋ ਉਹਨਾਂ ਦੇ ਅੰਡਰ ਆਉਂਦਾ ਮੈਂ ਉਹਨਾਂ ਨੂੰ ਬੇਨਤੀ ਕਰਦਾ। ਉਹ ਤਾਂ ਹਾਲਾਂਕਿ ਚੇਅਰਮੈਨ ਸਾਰੇ ਪੰਜਾਬ ਦੇ ਨੇ ਉਹ, ਪਰ ਫਿਰ ਵੀ ਧੂਰੀ ਦੇ ਵਿੱਚ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਹੈ ਕੋਈ ਰੋਜ਼ਗਾਰ ਲਿਆ ਸਕਦੇ ਹੋ ਜਾਂ ਕੋਈ ਫੈਕਟਰੀ ਆ ਸਕਦੀ ਹੈ। ਜਿਵੇਂ ਗਊਸ਼ਾਲਾ ਦੇ ਪ੍ਰਧਾਨ ਜੀ ਬੈਠੇ ਨੇ, ਲੱਖਾ ਸਾਹਿਬ ਕਮਿਸ਼ਨ ਦੇ ਪ੍ਰਧਾਨ ਚੇਅਰਮੈਨ, ਤਾਂ ਕੋਈ ਜਿਹੜੀਆਂ ਅਵਾਰਾ ਪਸ਼ੂ ਫਿਰਦੇ ਨੇ, ਗਾਵਾਂ ਫਿਰਦੀ ਨੇ, ਉਹਦੇ ਬਾਰੇ ਵੀ ਆਪਾਂ ਡਿਟੇਲ ਦੇ ਵਿੱਚ ਬਾਅਦ ਚ ਇਹਦੇ ਬਾਰੇ ਗੱਲ ਕਰਨੀ ਹੈ। ਸੋ ਵਕਫ ਬੋਰਡ ਦੇ ਡਾਕਟਰ ਅਨਵਰ ਬੈਠੇ ਨੇ, ਜਿੰਨੇ ਵੀ ਸਾਡੇ ਸੰਬੰਧਿਤ ਮਹਿਕਮਿਆਂ ਦੇ ਚੇਅਰਮੈਨ ਬੈਠੇ ਨੇ, ਤੁਸੀਂ ਆਪਣੇ ਵੱਲੋਂ ਇਹ ਕੋਸ਼ਿਸ਼ ਕਰਿਓ ਕਿ ਲੋਕ ਇਹ ਗੱਲਾਂ ਕਰਨ ਬਾਅਦ ਚ ਕਿ ਯਾਰ ਇੱਕ ਬੰਦਾ ਆਇਆ ਸੀ, ਉਹਨੂੰ ਆਹ ਚੇਅਰਮੈਨ ਬਣਾਇਆ ਸੀ ਤੇ ਉਹਨੇ ਯਾਰ ਆਹ ਹਾਲਤ ਸੁਧਾਰ ਕੇ ਰੱਖਤੇ, ਯਾਰ ਇੱਕ ਛੋਟਾ ਜਿਹਾ ਫੈਸਲਾ ਕਰਤਾ ਉਹਦੇ ਨਾਲ।